ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। Punjab ਦੇ ਵਿੱਚ ਇਸ ਵੇਲੇ bhagwant mann ਹੁਣਾਂ ਦੀ ਸਰਕਾਰ ਹੈ, aam admi party ਦੀ ਸਰਕਾਰ ਹੈ। Punjab ਦੇ ਮੁੱਖ ਮੰਤਰੀ ਇਸ ਵੇਲੇ bhagwant mann ਨੇ, ਜਿਨ੍ਹਾਂ ਬਾਰੇ ਅਕਸਰ ਹੀ Punjab ਦੇ ਲੋਕ ਇਹ ਕਹਿੰਦੇ ਹੁੰਦੇ ਆ ਕਿ ਇਹ ਸ਼ਰਾਬ ਬਹੁਤ ਜ਼ਿਆਦਾ ਪੀਂਦੇ ਆ। ਅਸਲ ਵਿੱਚ ਲੋਕ ਐਵੇਂ ਨਹੀਂ ਕਹਿੰਦੇ ਹੈਗੇ, ਕਿਉਂਕਿ bhagwant mann ਹੁਣੀ ਪੀਂਦੇ ਹੀ ਰਹਿੰਦੇ ਹੈਗੇ ਆ, ਉਹਨਾਂ ਨੂੰ ਪੀਣ ਦੀ ਆਦਤ ਹੈ। ਇਹ ਗੱਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਕਈ ਵਾਰ ਕਹੀ ਹੈ। ਖੈਰ ਚਲੋ, ਇਹ ਉਹਨਾਂ ਦਾ ਜ਼ਾਤੀ ਮਾਮਲਾ ਹੈਗਾ, ਆਪਾਂ ਉਹਦੇ ਵਿੱਚ ਕੋਈ ਬਹੁਤੀ ਦਖਲਅੰਦਾਜ਼ੀ ਨਹੀਂ ਕਰਨੀ ਹੈਗੀ। ਪਰ ਜਿਹੜੀਆਂ ਚਰਚਾਵਾਂ ਹੁੰਦੀਆਂ ਨੇ, ਆਮ ਲੋਕ ਉਹਨਾਂ ਦੇ ਬਾਬਤ ਜੋ ਸੋਚਦੇ ਆ, ਜੋ ਕਹਿੰਦੇ ਹੈਗੇ ਆ, ਤਾਂ ਉਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੁਝ ਗੱਲਾਂ ਆਪਾਂ ਕਰਨ ਵਾਸਤੇ ਦਰਸ਼ਕੋ ਤੁਹਾਡੇ ਰੂਬਰੂ ਹੋਏ ਹੈਗੇ ਆ। ਦਰਅਸਲ ਪਿਛਲੇ ਦਿਨੀ ਨਾ ਆਪਾਂ ਦੇਖਿਆ ਕਿ ਸ਼ਰਾਬ ਜਾਂ ਜ਼ਹਿਰੀਲੀ ਸ਼ਰਾਬ ਕਹਿ ਸਕਦੇ ਹਾਂ, ਜ਼ਹਿਰੀਲੀ ਸ਼ਰਾਬ ਦੇ ਨਾਲ ਕੁਝ ਮੌਤਾਂ ਹੋ ਗਈਆਂ ਸੀਗੀਆਂ। ਮੌਤਾਂ ਹੋਈਆਂ ਸੀਗੀਆਂ ਥਾਣਾ majitha ਤੇ ਥਾਣਾ katthunangal ਦੇ ਕਈ ਪਿੰਡ ਜਿਹੜੇ ਸੀਗੇ, ਉਹਨਾਂ ਦੇ ਵਿੱਚ 17 ਕੁ ਦੇ ਕਰੀਬ ਮੌਤਾਂ ਹੋਈਆਂ। ਤੇ bhagwant mann ਹੁਣਾਂ ਦਾ ਕਹਿਣਾ ਹੈਗਾ ਕਿ ਕਈ ਦੋਸ਼ੀ ਅਸੀਂ ਕਾਬੂ ਕਰ ਲਏ ਆ ਔਰ ਜਿਹੜੇ ਹੋਰ ਰਹਿੰਦੇ ਦੋਸ਼ੀ ਹੈਗੇ ਆ, ਆਪਾਂ ਉਹਨਾਂ ਨੂੰ ਵੀ ਲਪੇਟੇ ਵਿੱਚ ਲੈ ਆਉਣਾ, ਉਹਨਾਂ ਦੇ ਖਿਲਾਫ ਵੀ ਬਣਦੀ ਸਰਦੀ ਕਾਨੂੰਨੀ ਕਾਰਵਾਈ ਹੋਊਗੀ। ਨਾਲ ਉਹਨਾਂ ਨੇ ਇਹ ਗੱਲ ਆਖੀ ਆ, ਕਹਿੰਦੇ ਦਿੱਲੀ ਤੱਕ ਵੀ ਆਪਾਂ ਟੀਮਾਂ ਆਪਣੀਆਂ ਭੇਜ ਦਿੱਤੀਆਂ ਨੇ, ਕਿਉਂਕਿ ਤਾਰਾਂ ਦਿੱਲੀ ਦੇ ਨਾਲ ਵੀ ਇਸ ਦੀਆਂ ਜੁੜਦੀਆਂ ਨੇ। ਇਹ ਗੱਲ ਉਹਨਾਂ ਨੇ ਆਖੀ ਹੈ। ਨਾਲ ਉਹਨਾਂ ਨੇ ਆਪ ਹੀ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ, ਕਹਿੰਦੇ ਬਈ ਪੈਕਟਾਂ ਦੇ ਵਿੱਚ ਮਿਲਦੀ ਆ ਜੀ ਸ਼ਰਾਬ। ਹੋ ਸਕਦਾ ਕਿਸੇ ਨੂੰ ਨਾ ਪਤਾ ਹੋਵੇ ਜਾਂ ਕਈਆਂ ਨੂੰ ਨਾ ਪਤਾ ਹੋਵੇ, ਕਈਆਂ ਨੂੰ ਪਤਾ ਵੀ ਹੋਣਾ। ਮੈਨੂੰ ਨਹੀਂ ਸੀ ਪਤਾ ਸੀਗਾ, ਮੈਨੂੰ ਇਹ ਗੱਲ bhagwant mann ਹੋਰਾਂ ਦੀ ਜ਼ੁਬਾਨੀ ਹੀ ਪਤਾ ਲੱਗੀ ਆ ਕਿ 10-10 ਰੁਪਏ ਜਾਂ 20-20 ਰੁਪਈਏ ਦੇ ਪੈਕਟ ਮਿਲਦੇ ਆ ਸ਼ਰਾਬਾਂ ਦੇ, ਜਿਹੜੇ ਲੋਕ ਇਹਦਾ ਸ਼ਰਾਬ ਵੇਚਦੇ ਆ। ਤਾਂ ਉਹ ਸ਼ਰਾਬ ਜਿਹੜੀ ਸੀਗੀ ਉਹ ਜ਼ਹਿਰੀਲੀ ਸੀ, ਜੋ ਹੁਣ ਗੱਲ ਸਾਹਮਣੇ ਆਈ ਹੈਗੀ ਆ। ਹੁਣ ਇਹ ਗੱਲਾਂ ਸਾਰੀਆਂ bhagwant mann ਹੋਣਾਂ ਨੇ ਆਪਣੀ ਜ਼ੁਬਾਨੀ ਹੀ ਦੱਸੀਆਂ ਨੇ। ਹੁਣ ਮੈਂ ਜਿਹੜੀ ਗੱਲ ਪਹਿਲਾਂ ਕਰਦਾ ਸੀਗਾ ਕਿ ਲੋਕ ਅਕਸਰ ਇੱਦਾਂ ਦੀਆਂ ਗੱਲਾਂ ਕਰਦੇ ਆ ਕਿ bhagwant mann ਹੋਣਾਂ ਨੂੰ ਸ਼ਰਾਬ ਪੀਣ ਦੀ ਆਦਤ ਹੈ। ਤੁਹਾਨੂੰ ਚੇਤਾ ਪਿੱਛੇ ਜਿਹੇ ਬਹੁਤ ਜ਼ਿਆਦਾ ਰੌਲਾ ਜਿਹਾ ਪਿਆ ਸੀਗਾ ਕਿ ਗੁਰੂ ਘਰ ਵੀ ਬਈ ਐਂ ਚੜ੍ਹ ਗਏ, ਸਟੇਜ ਦੇ ਉੱਪਰ ਵੀ ਐਂ ਸ਼ਰਾਬ ਪੀ ਕੇ ਚੜ੍ਹ ਗਏ। ਅੱਛਾ, ਤੁਹਾਨੂੰ ਇਹ ਵੀ ਚੇਤਾ ਹੋਊਗਾ ਕਿ ਪਿੱਛੇ ਜਿਹੇ ਇੱਕ ਵਾਰੀ ਇਹ ਵੀ ਰੌਲਾ ਪਿਆ ਸੀਗਾ ਕਿ ਜਹਾਜ਼ ਦੇ ਰਾਹੀਂ ਸਫ਼ਰ ਕਰਕੇ ਤੇ ਇਹਨਾਂ ਨੇ ਕਿਧਰੇ ਜਾਣਾ ਸੀਗਾ ਤੇ ਐਮਰਜੈਂਸੀ ਜਹਾਜ਼ ਲੈਂਡ ਕਰਨਾ ਪਿਆ, ਧਰਤੀ ਤੇ ਉਤਾਰਨਾ ਪਿਆ। ਵਜ੍ਹਾ, ਹੁਣ ਵਜ੍ਹਾ ਵੀ ਕਈਆਂ ਨੇ ਦੱਸਿਆ ਵੀ ਕਹਿੰਦੇ ਇੱਦਾਂ ਦੀ ਸੀਗੀ ਵਜ੍ਹਾ ਵੀ ਪੀ ਪੂ ਲਈ ਤੇ ਉਹਦੇ ਕਰਕੇ ਕਹਿੰਦੇ ਵੀ ਸਿਹਤ ਜਿਹੀ ਖਰਾਬ ਖਰੂਬ ਹੋ ਗਈ ਰਾਹ ਦੇ ਵਿੱਚ ਤੇ ਫਿਰ ਜਹਾਜ਼ ਕਰਨਾ ਪਿਆ। ਹੁਣ ਜਿਹੜੀ ਮੇਨ ਗੱਲ ਵਾ ਨਾ ਜੀ, ਤੇ ਲੋਕ ਕਈ ਵਾਰ ਆਪਾਂ ਦੇਖਦੇ ਆ ਕਿ ਮਜ਼ਾਕ ਵੀ ਉਡਾਉਂਦੇ ਆ, ਇਕੱਲੇ ਮਜ਼ਾਕ ਹੀ ਨਹੀਂ ਉਡਾਉਂਦੇ ਹੈਗੇ, ਲੋਕ ਗੰਭੀਰਤਾ ਦੇ ਨਾਲ ਟੀਕਾ ਟਿੱਪਣੀਆਂ ਵੀ ਕਰਦੇ ਹੈਗੇ। ਮੈਂ ਦੋ ਟਿੱਪਣੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਸੋਸ਼ਲ ਮੀਡੀਆ ਦੇ ਉੱਪਰ ਬੜੀ ਜ਼ਿਆਦਾ ਚਰਚਾ ਹੁੰਦੀ ਹੈ। ਇੱਕ ਨਾ ਸਲੋਗਨ ਹੁੰਦਾ ਸੀਗਾ, ਕਿਸੇ ਸੱਜਣ ਨੇ ਲਿਖਿਆ, ਕਹਿੰਦੇ ਵੀ ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਸਕੂਲਾਂ ਦੀਆਂ ਕੰਧਾਂ ਦੇ ਬਾਹਰ ਵੀ ਤੁਸੀਂ ਹੋ ਸਕਦਾ ਕਿਸੇ ਨੇ ਪੜ੍ਹਿਆ ਹੋਵੇ, ਮੈਂ ਪੜ੍ਹਿਆ ਇੱਕ ਸਕੂਲ ਦੇ ਬਾਹਰ, ਸ਼ਾਇਦ ਸਰਕਾਰੀ ਸਕੂਲ ਸੀਗਾ, ਉਹਦੇ ਬਾਹਰ ਲਿਖਿਆ ਸੀਗਾ ਕਿ ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਵੈਸੇ ਮੈਨੂੰ ਲੱਗਦਾ ਹੈਗਾ ਕਿ ਜਿਹੜਾ ਇਹ ਸਲੋਗਨ ਆ ਨਾ, ਇਹ ਸਕੂਲ ਦੀ ਬਜਾਏ, ਕਿਉਂਕਿ ਪਾਪਾ ਜੀ ਤਾਂ ਹੁਣ ਸਕੂਲੇ ਜਾਂਦੇ ਜੁੰਦੇ ਘੱਟ ਹੀ ਹੈਗੇ ਆ, ਸਕੂਲੇ ਜਿਹੜੇ ਪਾਪਾ ਜੀ ਸ਼ਰਾਬ ਪੀਣ ਦੇ ਆਦੀ ਹੁੰਦੇ ਆ ਉਹ ਵੀ ਘੱਟ ਜਾਂਦੇ ਹੈਗੇ ਆ, ਮਾਤਾ ਜੀ ਹੀ ਛੱਡ ਕੇ ਆਉਂਦੇ ਆ, ਜਾਂ ਨਿਆਣੇ ਜਦੋਂ ਥੋੜ੍ਹੇ ਜਿਹਾ ਆਪ ਵਡੇਰੇ ਹੋ ਜਾਂਦੇ ਆ ਤਾਂ ਫਿਰ ਆਪ ਜਾਣ ਲੱਗ ਪੈਂਦੇ ਸਕੂਲੇ, ਚਾਹੇ ਤੁਰ ਕੇ ਜਾਣ ਤੇ ਚਾਹੇ ਸਾਈਕਲ 'ਤੇ ਜਾਣ ਤੇ ਚਾਹੇ ਮੋਟਰਸਾਈਕਲ 'ਤੇ ਜਾਣ।
ਹੁਣ ਇਹ ਜਿਹੜਾ ਸਲੋਗਨ ਹੈਗਾ, ਮੈਨੂੰ ਲੱਗਦਾ ਕਿ ਸ਼ਰਾਬ ਦੇ ਠੇਕਿਆਂ ਦੇ ਬਾਹਰ ਲਿਖਿਆ ਹੋਣਾ ਚਾਹੀਦਾ। ਉੱਥੇ ਸਪੈਸ਼ਲ ਇੱਕ ਬੋਰਡ ਹੀ ਲਾਤਾ ਜਾਵੇ। ਹੋ ਸਕਦਾ ਕੋਈ ਨਾ ਕੋਈ ਪਾਪਾ ਇਦਾਂ ਦਾ ਵੀ ਹੋਵੇ ਜਿਹਨੂੰ ਉਹ ਬੋਰਡ ਪੜ੍ਹਨ ਤੋਂ ਬਾਅਦ ਇਹ ਲੱਗੇ ਕਿ ਮੈਂ ਇੱਕ ਬੱਚੇ ਦਾ ਪਾਪਾ, ਮੈਂ ਦੋ ਬੱਚਿਆਂ ਦਾ ਪਾਪਾ ਜਾਂ ਤਿੰਨ ਬੱਚਿਆਂ ਦਾ ਪਾਪਾ, ਤੇ ਮੈਂ ਆਹ ਪਾਪੀ ਬਣਨ ਲੱਗਾ ਹੈਗਾ। ਜਦੋਂ ਮੈਂ ਸ਼ਰਾਬ ਪੀਣੀ ਹੈ, ਮੈਂ ਸ਼ਰਾਬ ਦੇ ਵਿੱਚ ਡੁੱਬ ਜਾਣਾ, ਤਾਂ ਮੈਂ ਇਹ ਪਾਪ ਨਾ ਕਰਾਂ। ਇਹਦਾ ਅਸਰ ਮੇਰੇ ਆਪਣੇ ਘਰ ਦੇ ਵਿੱਚ ਪਰਿਵਾਰ ਦੇ ਉੱਪਰ ਤੇ ਬੱਚਿਆਂ ਦੇ ਉੱਪਰ ਵੀ ਪੈਣਾ ਹੈਗਾ। ਮੈਂ ਜਿੰਨੇ ਦੀ ਸ਼ਰਾਬ ਡੱਫਣੀ ਆ ਜਾਂ ਜਿੰਨੇ ਦੀ ਮੈਂ ਸ਼ਰਾਬ ਪੀਣੀ ਆ, ਸਤਿਕਾਰ ਦੇ ਨਾਲ ਗੱਲ ਕਰ ਲੈਂਦੇ ਆ ਕਿਉਂਕਿ ਉਹਨਾਂ ਨੂੰ ਚੰਗਾ ਲੱਗਦਾ ਹੋਊਗਾ, ਤੇ ਓਨੇ ਕੁ ਦੀਆਂ ਤਾਂ ਕਿੰਨੀਆਂ ਕਿਤਾਬਾਂ ਆ ਜਾਣੀਆਂ। ਹੁਣ ਮੈਂ ਜਿਹੜੀ ਰੋਜ਼ ਪੀਂਦਾ ਹੈਗਾ, ਜੇ ਮੈਂ ਰੋਜ਼ ਸੇਬ ਲੈ ਕੇ ਜਾਵਾਂ ਘਰ ਨੂੰ, ਹੁਣ ਅੰਬਾਂ ਦਾ ਸੀਜ਼ਨ ਆ ਗਿਆ, ਹੁਣ ਜੇ ਮੈਂ ਅੰਬ ਲੈ ਕੇ ਜਾਵਾਂ ਕਿਲੋ 2 ਕਿਲੋ ਘਰ ਨੂੰ, ਨਾਲੇ ਤਾਂ ਸਾਰਾ ਟੱਬਰ ਬੈਠ ਕੇ ਅੰਬ ਖਾਊਗਾ, ਜਾਂ ਉਹਦੀ ਉਹ ਬਣਾ ਲੈਂਦੇ ਹੈਗੇ ਆ ਵਿੱਚ ਦੁੱਧ ਵਗੈਰਾ ਪਾ ਕੇ ਮੈਂਗੋ ਸ਼ੇਕ, ਨਾਲੇ ਸਾਰਾ ਟੱਬਰ ਮੈਨੂੰ ਅਸੀਸਾਂ ਦਊਗਾ, ਬੱਚੇ ਵੀ ਲਾਗੇ ਲਾਗੇ ਜੁੜ ਜੁੜ ਕੇ ਬਹਿਣਗੇ ਕਿ ਪਾਪਾ ਜੀ ਨੇ ਸਾਨੂੰ ਬਹੁਤ ਖੁਸ਼ ਕਰ ਦਿੱਤਾ। ਇਹ ਮੈਨੂੰ ਲੱਗਦਾ ਕਿ ਸਲੋਗਨ ਉੱਥੇ ਹੋਣਾ ਚਾਹੀਦਾ। ਖੈਰ ਜੋ ਵੀ ਹੈਗਾ, ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ। ਤੇ ਹੁਣ ਜਦੋਂ ਦਾ ਕਹਿੰਦੇ ਵੀ ਸ਼ਰਾਬੀ ਮੁੱਖ ਮੰਤਰੀ ਬਣਿਆ ਹੈਗਾ, ਹੁਣ ਕਹਿੰਦੇ ਕੰਮ ਉਲਟ ਹੋ ਗਿਆ। ਕਿਉਂ ਹੋ ਗਿਆ ਉਲਟ? ਜਿਹੜੀਆਂ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਨੇ, ਉਹਦੇ ਨਾਲ ਹੁਣ ਗੱਲ ਜੁੜਨੀ ਆ ਸਾਰੀ। ਹੁਣ ਕਹਿੰਦੇ ਕਿ ਬੱਚੇ ਕਹਿੰਦੇ ਕਿ ਪਾਪਾ ਜੀ ਤੁਸੀਂ ਰੱਜ ਰੱਜ ਕੇ ਪੀਓ ਸ਼ਰਾਬ, ਸਾਡੇ ਲਈ 10 ਲੱਖ ਰੁਪਏ ਤੇ ਨੌਕਰੀ ਦਾ ਕਰ ਦਿਓ ਜੁਗਾੜ। ਆਹ ਨਾਲ ਜੁੜ ਗਈ ਹੁਣ ਗੱਲ। ਹੁਣ ਆਪਾਂ ਗੱਲ ਉੱਥੇ ਆਉਂਦੇ ਹਾਂ, ਗੰਭੀਰਤਾ ਵਾਲੀ ਗੱਲ ਹੈ, ਕੰਪੈਰੀਜ਼ਨ ਵੀ ਕਰਾਂਗੇ ਥੋੜ੍ਹਾ ਜਿਹਾ। ਗੰਭੀਰਤਾ ਵਾਲੀ ਗੱਲ ਇਹ ਹੈਗੀ ਆ ਕਿ ਹੁਣ ਉਹ ਜਿਹੜੀਆਂ ਮੌਤਾਂ ਹੋਈਆਂ ਨੇ, ਇੱਕ ਬਹੁਤ ਹੀ ਜ਼ਿਆਦਾ ਦੁਖਦਾਈ ਗੱਲ ਹੈ। ਵੈਸੇ ਮੈਂ ਤਾਂ ਬਾਰ-ਬਾਰ ਬੇਨਤੀਆਂ ਕਰਦਾ, ਮੈਂ ਕਾਹਨੂੰ ਬੇਨਤੀਆਂ ਕਰਦਾ, ਇੱਕ ਪੱਤਰਕਾਰ ਹੋਣ ਦੇ ਨਾਤੇ, ਆਪਾਂ ਇੱਕ ਇਨਸਾਨ ਹੋਣ ਦੇ ਨਾਤੇ ਵੀ ਹਰ ਕੋਈ ਇਹ ਗੱਲ ਕਹਿੰਦਾ ਹੈਗਾ, ਗੁਰੂਆਂ ਪੀਰਾਂ ਦੀ ਧਰਤੀ ਆਪਾਂ ਇਹ ਗੱਲ ਕਹਿੰਦੇ ਆ, ਆਪਾਂ ਇਹ ਗੱਲ ਕਹਿੰਦੇ ਆ ਕਿ punjab ਵਸਦਾ ਗੁਰਾਂ ਦੇ ਨਾਂ ਤੇ। ਹੁਣ ਗੁਰਾਂ ਦੇ ਨਾਂ ਦੇ ਉੱਪਰ ਵਸਣ ਵਾਲੇ punjab ਦੀ ਧਰਤੀ ਦੇ ਵਸਿੰਦੇ ਜੇ ਸ਼ਰਾਬਾਂ ਦੇ ਨਾਲ ਉਹਨਾਂ ਦੀਆਂ ਮੌਤਾਂ ਹੋਣ ਤਾਂ ਇਹ ਗੱਲ ਕੋਈ ਚੰਗੀ ਨਹੀਂ ਹੈਗੀ। ਜਿਹੜੇ punjab ਦੇ ਲੋਕ ਨੇ ਉਹ ਕਿਰਤੀ ਨੇ, ਮਿਹਨਤ ਮਜ਼ਦੂਰੀ ਕਰਨ ਵਾਲੇ ਹੈ, ਉਹ ਗੁਰਦਰਸਾਈ ਮਾਰਗ ਦੇ ਉੱਪਰ ਚੱਲਣ ਵਾਲੇ ਹੈ। ਪਰ ਹੁਣ ਕੀਤਾ ਕੀ ਜਾਵੇ, ਇੱਥੇ ਇਸ ਧਰਤੀ ਦੇ ਉੱਪਰ ਤਾਂ ਇਕੱਲੇ bhagwant mann ਦੀ ਆਪਾਂ ਗੱਲ ਨਹੀਂ, ਇੱਥੇ ਤਾਂ ਜਿਹੜੇ ਉਹ ਹੈਗੇ ਆ ਸਾਡੇ punjab ਦੇ ਕਈ ਗਾਇਕ, ਨਾਮਵਰ ਗਾਇਕ ਆਪਣੇ ਆਪ ਨੂੰ ਅਖਵਾਉਂਦੇ ਆ, ਔਰ ਉਹ ਬਾਬਾ ਬੋਹੜ ਵੀ ਅਖਵਾਉਂਦੇ ਆ, ਕਹਿੰਦੇ punjabi ਬੋਲੀ ਦੇ ਬਾਬਾ ਬੋਹੜ ਨੇ। ਉਹਨਾਂ ਨੇ ਗਾਣੇ ਵੀ ਇੱਦਾਂ ਦੇ ਗਾਏ ਹੈਗੇ ਆ ਔਰ ਲੋਕਾਂ ਦੇ ਵਿੱਚ ਪ੍ਰਚਾਰਿਤ, ਲੋਕਾਂ ਨੇ ਉਹ ਸੁਣੇ ਵੀ ਹੈਗੇ ਆ। ਕੀ ਭਲਾ ਕਹਿੰਦੇ ਵੀ ਆਪਣਾ punjab ਹੋਵੇ ਘਰ ਦੀ ਸ਼ਰਾਬ ਹੋਵੇ, ਆਪਣਾ punjab ਹੋਵੇ ਘਰ ਦੀ ਸ਼ਰਾਬ ਹੋਵੇ। ਘਰ ਦੀ ਸ਼ਰਾਬ ਦਾ ਭਾਵ ਕੀ ਹੋਇਆ ਭਲਾ? ਘਰ ਦੀ ਸ਼ਰਾਬ ਦਾ ਭਾਵ ਇਹ ਆ, ਇੱਕ ਸ਼ਰਾਬ ਉਹ ਆ ਜਿਹੜੀ ਸਰਕਾਰ ਦੇ ਵੱਲੋਂ ਮਾਨਤਾ ਪ੍ਰਾਪਤ ਹੈ, ਜਿਹੜੀ ਠੇਕੇ ਦੇ ਉੱਪਰ ਮਿਲਦੀ ਹੈ, ਇੱਕ ਉਹ ਸ਼ਰਾਬ ਹੋ ਗਈ। ਘਰ ਦੀ ਸ਼ਰਾਬ ਗੈਰ ਕਾਨੂੰਨੀ ਸ਼ਰਾਬ ਅੱਜ ਜਿੱਦਾਂ ਦੀਆਂ ਸ਼ਰਾਬਾਂ ਦੇ ਨਾਲ ਫਿਰ ਮੌਤਾਂ ਹੁੰਦੀਆਂ ਜਾਂ ਕੋਈ ਹੋਰ ਢੰਗ ਤਰੀਕੇ ਅਪਣਾ ਲਏ ਜਾਂਦੇ ਹੋਣਗੇ, ਜਿਹੜੀ ਸ਼ਰਾਬ ਲੋਕਾਂ ਤੱਕ ਪੁੱਜਦੀ ਕੀਤੀ ਜਾਂਦੀ ਹੈ, ਪੈਕਟਾਂ ਦੇ ਰੂਪ ਦੇ ਵਿੱਚ ਵੀ ਹੁਣ ਜਾਂਦੀ ਹੈ। ਮੈਨੂੰ ਅੱਜ ਪਤਾ ਲੱਗਾ, ਯਕੀਨ ਕਰਕੇ ਜਾਣਿਓ, ਮੈਨੂੰ ਇਸ ਗੱਲ ਦਾ ਪਹਿਲਾਂ ਨਹੀਂ ਸੀ ਇਲਮ। ਹੁਣ ਜਦੋਂ ਇੱਦਾਂ ਦੇ ਗਾਣੇ ਗਾਏ ਜਾਂਦੇ ਆ, ਇਹਦਾ ਮਤਲਬ ਗੈਰ ਕਾਨੂੰਨੀ ਸ਼ਰਾਬ ਪੀਣ ਵਾਲਿਆਂ ਨੂੰ ਜਾਂ ਗੈਰ ਕਾਨੂੰਨੀ ਸ਼ਰਾਬ ਕੱਢਣ ਵਾਲਿਆਂ ਨੂੰ ਉਕਸਾਇਆ ਜਾ ਰਿਹਾ ਵੀ punjab ਇੱਦਾਂ ਦਾ ਹੁੰਦਾ। ਇੱਕ ਤੇ punjab ਦਾ ਨਕਸ਼ਾ ਦੁਨੀਆ ਦੇ ਸਾਹਮਣੇ ਗੀਤਾਂ ਦੇ ਰਾਹੀਂ ਇੱਦਾਂ ਦਾ ਪੇਸ਼ ਕੀਤਾ ਜਾਂਦਾ ਉਹਨਾਂ ਦੇ ਵੱਲੋਂ, ਪਰ ਉਹਨਾਂ ਦੇ ਖਿਲਾਫ ਬਣਦੀ ਸਰਦੀ ਢੁਕਵੀਂ ਕਾਰਵਾਈ ਨਹੀਂ ਹੁੰਦੀ। ਮੈਨੂੰ ਲੱਗਦਾ ਕਿ ਉਹਨਾਂ ਦੇ ਖਿਲਾਫ ਉਸੇ ਵੇਲੇ ਹੀ ਤੁਰੰਤ ਕਾਰਵਾਈ ਹੋਣੀ ਚਾਹੀਦੀ ਸੀਗੀ ਜਦੋਂ ਗਾਣਾ ਮਾਰਕੀਟ ਦੇ ਵਿੱਚ ਆਇਆ ਹੀ ਸੀਗਾ, ਪਰ ਕਾਰਵਾਈ ਨਹੀਂ ਹੋਈ, ਨਹੀਂ ਹੁੰਦੀ। ਇਸੇ ਕਰਕੇ ਸਾਡੇ ਸਾਰਿਆਂ ਦੇ punjab ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਵੜ ਚੁੱਕੀ ਹੈ। ਸਾਡੀ ਜ਼ਿਹਨੀਅਤ ਪਤਾ ਕਿੱਦਾਂ ਦੀ ਹੋ ਗਈ ਹੈ? ਘਰ ਦੇ ਵਿੱਚ ਕੋਈ ਵੀ ਖੁਸ਼ੀ ਵਾਲਾ ਮਾਹੌਲ ਹੈ, ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਹੈ, ਬੱਚਾ ਜਵਾਨ ਹੋ ਗਿਆ, ਉਹਦਾ ਵਿਆਹ ਕਰਨਾ ਹੈਗਾ, ਆਨੰਦ ਕਾਰਜ ਹੁੰਦੇ ਵੈਸੇ ਸਾਡੇ ਇੱਥੇ, ਪਰ ਹੁਣ ਵਿਆਹ ਹੀ ਹੁੰਦੇ ਆ। ਡੀਜੇ ਲੱਗਣੇ ਰਾਤ ਨੂੰ, ਧੰਮ ਧੰਮ ਹੋਣੀ, ਪੂਰਾ ਮਹੱਲਾ ਪੂਰਾ ਪਿੰਡ ਐਨ ਸਿਰ ਦੇ ਉੱਪਰ ਚੱਕਣਾ ਆਪਾਂ, ਅੱਧ ਨੰਗੇ ਵਸਤਰ ਪਵਾ ਕੇ ਡਾਂਸਰਾਂ ਵੀ ਨਚਾਉਣੀਆਂ ਨੇ। ਇੱਦਾਂ ਦੇ ਸਾਡੇ ਹਾਲਾਤ। ਗੋਲ ਟੇਬਲ ਲੱਗਣਾ, ਸ਼ਰਾਬ ਦੀ ਬੋਤਲ ਠਾਹ ਕਰਕੇ ਟੇਬਲ ਦੇ ਉੱਪਰ ਟਿਕਾਉਣੀ ਹੈ। ਜ਼ਿਹਨੀਅਤ ਹੋ ਗਈ ਹੈ। ਐਉਂ ਲੱਗਣ ਲੱਗ ਪਿਆ ਵੀ ਸ਼ਰਾਬ ਤੋਂ ਬਿਨਾਂ ਤਾਂ ਵਿਆਹ ਅਧੂਰਾ ਹੀ ਹੁੰਦਾ। ਤੁਹਾਨੂੰ ਚੇਤੇ ਆ, ਮੈਨੂੰ ਯਾਦ ਆ, ਤੁਸੀਂ ਪਿੱਛੇ ਥੋੜ੍ਹਾ ਜਿਹਾ ਝਾਤ ਮਾਰ ਕੇ ਵੇਖ ਲਓ, ਅੱਗੇ ਨਾ ਜਿਹੜੇ ਬੰਦੇ ਸ਼ਰਾਬਾਂ ਪੀਣ ਦੇ ਆਦੀ ਹੁੰਦੇ ਸੀਗੇ, ਵਿਆਹ ਸ਼ਾਦੀਆਂ ਦੇ ਵਿੱਚ ਮੈਂ ਆਪਣੀ ਅੱਖਾਂ ਨਾਲ ਵੇਖਿਆ, ਪਿੰਡ ਦੇ ਬਾਹਰ-ਬਾਹਰ ਤੂੜੀ ਵਾਲੇ ਕੁੱਪ ਦੇ ਵਿੱਚ ਲੁੱਕ ਕੇ ਪੀਂਦੇ ਹੁੰਦੇ ਸੀਗੇ। ਤੂੜੀ ਵਾਲੇ ਕੁੱਪ ਦੇ ਵਿੱਚ ਸ਼ਰਾਬ ਦੀ ਬੋਤਲ ਲੁਕੋ ਦੇਣੀ, ਤੂੜੀ ਵਾਲੇ ਕੁੱਪ ਦੇ ਉਹਲੇ ਹੋ ਕੇ ਉਹਨਾਂ ਨੇ ਪੀਣੀ। ਜੇ ਦੋ ਚੌਂ ਜਣੇ ਜਿਹਨਾਂ ਨੇ ਪੀਣੀ ਸੀ, ਭਾਵੇਂ ਜ਼ਿਆਦਾ ਜਾਣੇ ਵੀ ਪੀਂਦੇ ਹੋਣ, ਲੁੱਕ ਕੇ ਪੀਂਦੇ ਹੁੰਦੇ ਸੀਗੇ। ਤੇ ਜਿਹੜੇ ਬਾਕੀ ਹੁੰਦੇ ਸੀਗੇ ਸੋਫੀ ਜਿਹਨਾਂ ਨੂੰ ਕਿਹਾ ਜਾਂਦਾ, ਜਿਹੜੇ ਸ਼ਰਾਬਾਂ ਨਹੀਂ ਪੀਂਦੇ ਹੈਗੇ, ਉਹ ਐਨ ਖੁੱਲ੍ਹੇਆਮ ਸ਼ਰੇਆਮ ਪ੍ਰਸ਼ਾਦਾ ਪਾਣੀ ਛਕਦੇ ਹੁੰਦੇ ਸੀਗੇ। ਅੱਗੇ ਸ਼ਰਾਬੀ ਲੁੱਕ ਕੇ ਪੀਂਦੇ ਹੁੰਦੇ ਸੀਗੇ, ਉਹ ਲੁੱਕਦੇ ਹੁੰਦੇ ਸੀਗੇ। ਅੱਜ ਕੰਮ ਉਲਟ ਹੋ ਗਿਆ। ਤੁਸੀਂ ਜਾਓ ਪੈਲਸਾਂ ਦੇ ਵਿੱਚ, ਸ਼ਰਾਬਾਂ ਵਰਤੀਆਂ ਨੇ ਨਾ ਜੀ, ਸ਼ਰਾਬਾਂ ਸ਼ਰੇਆਮ। ਔਰ ਜਿਹੜੇ ਵਿਚਾਰੇ ਦੁੱਕਾ ਤਿੱਕਾ ਬੰਦੇ ਹੁੰਦੇ ਆ, ਜਿਹੜੇ ਸ਼ਰਾਬਾਂ ਪੀਣ ਦੇ ਆਦੀ ਨਹੀਂ ਹੈਗੇ, ਪਰ ਮਜਬੂਰੀ ਬਸ ਉਹਨਾਂ ਨੂੰ ਵਿਆਹ ਸ਼ਾਦੀ ਉਹ ਅਟੈਂਡ ਕਰਨਾ ਪਿਆ, ਕਿਉਂਕਿ ਉਹਨਾਂ ਦੇ ਬੱਚਿਆਂ ਦੇ ਵੀ ਉਹ ਆਏ ਸੀਗੇ, ਉਹਨਾਂ ਨੇ ਹੁਣ ਸ਼ਗਨ ਮੋੜਮਾ ਪਾਉਣ ਜਾਣਾ। ਅਗਲਿਆਂ ਨੇ ਤਾਂ ਕਹਿਣਾ ਕਿ ਅਸੀਂ ਤੁਹਾਡੇ ਗਏ ਸੀਗੇ, ਤੁਸੀਂ ਨਹੀਂ ਆਏ। ਉਹ ਸ਼ਗਨ ਪਾਉਣ ਦੇ ਚੱਕਰ ਵਿੱਚ ਉਹਨਾਂ ਨੂੰ ਜਾਣਾ ਪੈਂਦਾ। ਫਿਰ ਕਈ ਵਾਰੀ ਉਹਨਾਂ ਨੂੰ ਹੁੰਦਾ ਕਿ ਰੋਟੀ ਪਾਣੀ ਵੀ ਆਪਾਂ ਇੱਥੇ ਖਾ ਲਈਏ, ਉਹਨਾਂ ਨੂੰ ਰੋਟੀ ਲੁੱਕ ਕੇ ਖਾਣੀ ਪੈਂਦੀ ਆ। ਹਾਲਾਤ ਬਦਲ ਗਏ, ਉਲਟ ਹੋ ਗਿਆ ਨਾ ਸਿਸਟਮ। ਹੁਣ ਸ਼ਰਾਬ ਜਿਹੜੇ ਪੀਂਦੇ ਹੈਗੇ ਆ ਆਦੀ, ਉਹਨਾਂ ਦੇ ਵਾਸਤੇ ਕਿਉਂਕਿ culture ਇੱਦਾਂ ਦਾ ਬਣ ਗਿਆ, ਉਹਨਾਂ ਵਾਸਤੇ ਟੇਬਲ ਲੱਗੇ ਹੋਏ, ਸ਼ਰੇਆਮ ਬੈਠੇ ਹੁੰਦੇ ਆ। ਉਹਨਾਂ ਨੂੰ ਸ਼ਰਾਬ ਵਰਤਾਉਣ ਵਾਸਤੇ ਹੁਣ ਅੱਜ ਕੱਲ੍ਹ ਪਤਾ ਕੀ ਸਿਸਟਮ ਬਣ ਗਿਆ ਹੈਗਾ, ਤੁਹਾਨੂੰ ਪਤਾ ਮੈਂ ਪਿੱਛੇ ਜਿਹੇ ਇੱਕ ਵਿਆਹ ਅਟੈਂਡ ਕਰਿਆ ਆ, ਕਿਸੇ ਵਜ੍ਹਾ ਕਰਕੇ ਮੈਨੂੰ ਜਾਣਾ ਪੈ ਗਿਆ। ਮੈਨੂੰ ਲੱਗਾ ਕਿ ਸਾਡੇ ਸਰਕਲ ਦੇ ਵਿੱਚੋਂ ਸੀਗੇ ਸੱਜਣ ਮਿੱਤਰ, ਵੀ ਉਹਨਾਂ ਨੇ ਤਾਂ ਵਿਆਹ ਖਰੇ ਇੱਦਾਂ ਦਾ ਕਰਨਾ ਨਹੀਂ ਹੈਗਾ, ਪਰ ਹੋਇਆ ਇੱਦਾਂ। ਕੁੜੀਆਂ ਵਰਤਾਉਂਦੀਆਂ ਸ਼ਰਾਬਾਂ, punjab ਦੀ ਧਰਤੀ ਦੀ ਗੱਲ ਕਰਦਾ ਪਿਆ, ਤੁਹਾਨੂੰ ਸਾਰਿਆਂ ਨੂੰ, ਕਈਆਂ ਨੂੰ ਨਹੀਂ ਪਤਾ ਪਰ ਕਈਆਂ ਨੂੰ ਪਤਾ ਹੀ ਹੈਗਾ ਇਸ ਗੱਲ ਦਾ। ਕੁੜੀਆਂ ਨੂੰ ਸ਼ਰਾਬਾਂ ਵਰਤਾਉਣ 'ਤੇ ਲਾ ਦਿੱਤਾ। ਸਾਡੀ ਜ਼ਿਹਨੀਅਤ ਐਵੇਂ ਦੇ ਹੋ ਗਈ, ਕਿਉਂਕਿ ਆਸੇ-ਪਾਸੇ ਮਾਹੌਲ, ਆਸੇ-ਪਾਸੇ ਦਾ ਵਾਤਾਵਰਣ ਹੀ, ਸੱਭਿਆਚਾਰ ਸਾਡਾ ਇੱਦਾਂ ਦਾ ਬਣ ਗਿਆ। ਸੱਭਿਆਚਾਰ ਪ੍ਰਫੁੱਲਤ ਕਿਹਨਾਂ ਲੋਕਾਂ ਨੇ ਕਰਨਾ ਸੀਗਾ? ਜਿਹੜੇ ਲੋਕ ਜ਼ਿੰਮੇਵਾਰ ਨੇ। ਉਹਨਾਂ 'ਚ ਗਾਇਕ ਵੀ ਆਉਂਦੇ ਆ, ਉਹਨਾਂ ਵਿੱਚ ਕਲਾਕਾਰ ਵੀ ਆਉਂਦੇ ਆ, ਉਹਨਾਂ ਵਿੱਚ ਆ ਜਿਹੜੇ ਸਾਡੇ ਲੀਡਰ ਹੈਗੇ ਆ ਉਹ ਵੀ ਆਉਂਦੇ ਆ, ਉਹਨਾਂ ਵਿੱਚ ਸੈਲੀਬ੍ਰਿਟੀ ਜਿਹਨਾਂ ਦੇ ਕੋਈ ਨਾਮ ਖਾਸ-ਖਾਸ ਜਿਹੜੇ ਲੋਕ ਹੁੰਦੇ ਆ ਉਹ ਵੀ ਆਉਂਦੇ ਆ। ਸੱਭਿਆਚਾਰ ਸਿਰਜਣ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੁੰਦਾ। ਹਕੂਮਤਾਂ ਜਿਨ੍ਹਾਂ ਦੇ ਰਾਜ ਭਾਗ ਹੁੰਦੇ ਆ, ਸੱਭਿਆਚਾਰ ਵੀ ਉਹਨਾਂ ਦੇ ਹੀ ਪ੍ਰਫੁੱਲਤ ਹੁੰਦੇ ਆ। ਇਹ ਅਕਸਰ ਮੈਂ ਗੱਲ ਕਹਿੰਦਾ ਹੁੰਦਾ, ਜਿਨ੍ਹਾਂ ਦੇ ਰਾਜ ਭਾਗ ਉਹਨਾਂ ਦੇ ਸੱਭਿਆਚਾਰ। ਅਗਲਿਆਂ ਨੇ ਆਪਣੇ ਢੰਗ ਤਰੀਕੇ ਦੇ ਸੱਭਿਆਚਾਰ ਘੜ ਕੇ ਸਾਡੇ ਲੋਕਾਂ ਦੇ ਸਾਹਮਣੇ ਪਰੋਸੇ ਔਰ ਅਸੀਂ ਉਹਨਾਂ ਨੂੰ ਅਡੋਪਟ ਕਰ ਲਿਆ।
ਜਿਹੜੇ ਤਾਂ ਜਿਗਰੇ ਵਾਲੇ ਹੁੰਦੇ ਆ, ਉਹ ਉਸ ਵਹਿਣ ਵਿੱਚ ਨਹੀਂ ਵਹਿੰਦੇ ਹੁੰਦੇ, ਉਹ ਸਾਰੇ ਕਾਸੇ ਨੂੰ ਅਡਾਪਟ ਨਹੀਂ ਕਰਦੇ ਹੁੰਦੇ। ਪਰ ਜਿਹੜੇ ਕਮਜ਼ੋਰ ਹੁੰਦੇ ਆ, ਜਿਹੜੇ ਵੱਡੇ ਜਿਗਰੇ ਵਾਲੇ ਨਹੀਂ ਹੁੰਦੇ, ਉਹ ਸਮੇਂ ਦੇ ਵਹਿਣ ਦੇ ਵਿੱਚ ਨਾਲ ਨਾਲ ਹੀ ਵਹਿੰਦੇ ਜਾਂਦੇ ਆ। ਜਿੱਦਾਂ ਦਾ ਸੱਭਿਆਚਾਰ, ਜਿੱਦਾਂ ਦੇ, ਉੱਦਾਂ ਦੇ ਵਹਿਣ ਵਿੱਚ ਵਹਿ ਜਾਂਦੇ ਹੈਗੇ ਆ, ਉੱਦਾਂ ਦੇ ਰੰਗ ਵਿੱਚ ਉਹ ਸਹਿਜੇ ਹੀ ਰੰਗੇ ਜਾਂਦੇ ਆ। ਸੋ ਆਹ ਸਾਰਾ ਕੁਝ ਵਾਪਰ ਗਿਆ। ਇਹ ਹੈਗੀ ਆ ਸ਼ਰਾਬ ਦੀ ਗੱਲ, ਹੋਰ ਨਸ਼ਿਆਂ ਦੀ ਗੱਲ ਇੱਕ ਅੱਡ ਵਾ, ਮੈਂ ਸ਼ਰਾਬ ਦੀ ਗੱਲ ਕਰਨ ਡਿਆ। ਹੁਣ ਸਰਕਾਰ ਦੇ ਵੱਲੋਂ ਮਾਨਤਾ ਪ੍ਰਾਪਤ ਹੈ। ਤੁਸੀਂ ਜਾਓ ਕਿਧਰੇ ਵੀ, ਕਿਸੇ ਵੀ ਸ਼ਹਿਰ ਤੋਂ ਨਿਕਲ ਕੇ ਕਿਸੇ ਦੂਜੇ ਸ਼ਹਿਰ ਨੂੰ ਜਾਓ, ਰਾਤ ਨੂੰ ਜਾ ਕੇ ਦੇਖਿਓ ਕਿਤੇ, ਤੁਹਾਨੂੰ ਬੱਚਾ ਜੇ ਰੋਂਦਾ ਪਿਆ ਨਾ ਛੋਟਾ ਜਿਹਾ, ਗੱਡੀ ਵਿੱਚ ਤੁਹਾਡੇ ਨਾਲ ਹੈਗਾ, ਤੁਹਾਨੂੰ ਹੋ ਸਕਦਾ ਦੁੱਧ ਦਾ ਪੈਕਟ ਲੈਣਾ ਪੈ ਜਾਵੇ ਜੇ ਰਾਹ ਵਾਟੇ, ਜਾਂ ਵੀ ਮੈਂ ਆਪਣੀ ਬੋਤਲ ਦੇ ਵਿੱਚ ਦੁੱਧ ਕਿਸੇ ਦੇ ਕੋਲੋਂ ਗਰਮ ਕਰਵਾ ਕੇ ਪਵਾ ਲਵਾਂ, ਤੁਹਾਨੂੰ ਦੁੱਧ ਤਾਂ ਹੋ ਸਕਦਾ ਨਾ ਮਿਲੇ, ਪਰ ਜਗਮਗ ਜਗਮਗ ਕਰਦੇ ਲਾਟੂ ਬੱਲਬ ਲੱਗੇ ਹੁੰਦੇ ਆ ਠੇਕਿਆਂ ਦੇ ਬਾਹਰ ਲੰਮੀਆਂ, ਐਨ ਜਿਹੜਾ ਮੇਨ ਹਾਈਵੇ ਹੈਗਾ ਉੱਥੇ ਤੱਕ ਐਨ ਲੰਮੀਆਂ ਲੰਮੀਆਂ ਲਾਈਟਾਂ ਲੱਗੀਆਂ ਹੁੰਦੀਆਂ। ਦੂਰੋਂ ਹੀ ਪਤਾ ਲੱਗ ਜਾਂਦਾ ਕਿ ਉਹ ਜਿਹੜੀ ਚਮਕਦੀ ਪਈ ਚੀਜ਼ ਆ ਜਿਹੜੀ, ਉਹ ਕੀ ਆ ਭਲਾ? ਠੇਕਾ। ਪਤਾ ਸਾਰਿਆਂ ਨੂੰ ਪਤਾ ਲੱਗ ਗਿਆ। ਹੁਣ ਮੈਨੂੰ ਵੀ ਪਤਾ ਲੱਗ ਗਿਆ, ਕਿਉਂਕਿ ਆਪਾਂ ਵੀ ਕਈ ਵਾਰ ਦੇਰ ਸਵੇਰੇ ਜਾਈਦਾ ਹੈਗਾ, ਰਾਤ ਨੂੰ ਜਾਈਦਾ ਕਈ ਵਾਰ। ਸੋ ਇਦਾਂ ਦੇ ਹਾਲਾਤ ਬਣਾਤੇ ਆਪਾਂ ਠੇਕਿਆਂ ਦੇ, ਐਨ ਪੂਰਾ ਉਤਸ਼ਾਹਿਤ ਕੀਤਾ ਆਪਾਂ ਠੇਕਿਆਂ ਨੂੰ। ਹੁਣ bhagwant mann ਹੁਣਾਂ ਨੇ ਆਪ ਹੀ ਇਹ ਗੱਲ ਆਖੀ ਹੈ ਵੀ ਜਿਹੜੇ ਸ਼ਰਾਬਾਂ ਦੇ ਨਾਲ ਜਿਨ੍ਹਾਂ ਦੀ ਮੌਤ ਹੋਈ ਹੈ, ਇਹ ਕਹਿੰਦੇ ਬਈ ਮਿਲੀ ਭੁਗਤ ਤੋਂ ਬਿਨਾਂ ਕਹਿੰਦੇ ਇਦਾਂ ਦਾ ਕੁਝ ਵੀ ਨਹੀਂ ਹੁੰਦਾ ਹੈਗਾ। ਸਰਕਾਰ ਤੁਹਾਡੀ ਆ ਔਰ ਤੁਸੀਂ ਆਪ ਮੰਨ ਰਹੇ ਹੋ ਕਿ ਪ੍ਰਸ਼ਾਸਨ ਤੇ ਸਰਕਾਰ ਵੀ ਮਿਲੀ ਭੁਗਤ ਤੋਂ ਬਿਨਾਂ ਕੁਝ ਨਹੀਂ ਹੁੰਦਾ ਹੈਗਾ। ਭਾਵੇਂ ਕਿ ਨਾਲ ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਹੈ ਕਿ ਜਿਹੜੇ ਜ਼ਿੰਮੇਵਾਰ ਆਫੀਸਰ ਹੈਗੇ ਆ ਐਕਸਾਈਜ਼ ਵਾਲੇ ਵੀ ਜਿਹੜੇ, ਉਹਨਾਂ ਵਿੱਚੋਂ ਵੀ ਕਹਿੰਦੇ ਦੋ ਕੁ ਜਣਿਆਂ ਨੂੰ ਆਪਾਂ ਸਸਪੈਂਡ ਕਰ ਦਿੱਤਾ ਹੈਗਾ ਤੇ ਜਿਹੜੇ ਬਾਕੀ ਰਹਿੰਦੇ ਹੈਗੇ ਆ, ਜਾਂਚ ਚੱਲਦੀ ਪਈ ਆ, ਬਖਸ਼ਣੇ ਕਹਿੰਦੇ ਆਪਾਂ ਉਹ ਵੀ ਨਹੀਂ ਹੈਗੇ, ਜਾਂਚ ਜਾਰੀ ਆ ਤੇ ਦਿੱਲੀ ਤੱਕ ਕਹਿੰਦੇ ਇਹਦੀਆਂ ਤਾਰਾਂ ਜੁੜਦੀਆਂ ਨੇ। ਇੱਕ ਕੰਪੈਰੀਜ਼ਨ ਕਰ ਲੈਂਦੇ ਆ ਨਾਲ ਨਾਲ ਆਪਾਂ। ਹੁਣ ਦੂਸਰੇ ਪਾਸੇ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ, ਅਬ ਮੈਂ ਉਸ ਪਾਸੇ ਨੂੰ ਨਹੀਂ ਜਾਣਾ ਹੈਗਾ ਕਿ ਜੰਗ ਸੀ, ਜੰਗ ਨਹੀਂ ਸੀ, ਨਕਲੀ ਸੀ, ਅਸਲੀ ਸੀ, ਕੌਣ ਜ਼ਿੰਮੇਵਾਰ ਕੌਣ ਨਹੀਂ, ਉਹ ਇੱਕ ਅੱਡ ਵਿਸ਼ਾ ਹੈਗਾ, ਉਹਦੇ ਤੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹੈਗੇ ਆ। YouTube ਉਸ ਵੀਡੀਓ ਨੂੰ ਸਾਨੂੰ ਤਾਂ ਪੈਣ ਦਿੰਦਾ ਹੈਗਾ, ਪਰ ਜੇ ਆਪਾਂ ਫੇਸਬੁੱਕ ਦੇ ਉੱਪਰ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫੇਸਬੁੱਕ ਨੇ ਸਾਡੀ ਉਹ ਵਾਲੀ ਵੀਡੀਓ ਨਹੀਂ ਚੱਕੀ, ਕਿਉਂਕਿ ਆਪਾਂ ਜ਼ਮੀਨੀ ਹਕੀਕਤ ਜੋ ਹੈਗੀ ਆ ਜਾਂ ਆਪਾਂ ਸੱਚ ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਇਹ ਗੱਲ ਕਰਦੇ ਹਾਂ ਭਈ ਸਾਨੂੰ punjab ਦੇ ਲੋਕਾਂ ਨੂੰ ਜੰਗ ਨਹੀਂ ਚਾਹੀਦੀ, ਬਾਰਡਰ ਹੋਰ ਵੀ ਸੂਬਿਆਂ ਦੇ ਲੱਗਦੇ ਹੈਗੇ ਆ, ਆਪਾਂ ਕਹਿੰਦੇ ਵੀ ਉੱਥੇ ਵੀ ਜੰਗ ਨਾ ਹੋਵੇ, ਪਰ ਮੈਂ ਕਹਿੰਦਾ ਵੀ ਜੇ ਕਿਸੇ ਨੇ ਤੱਕਿਆ ਹੀ ਆ ਵੀ ਨਹੀਂ ਆਪਾਂ ਤਾਂ ਸਾਰਾ ਕੁਝ ਕਰਨਾ, ਉੱਥੇ ਕਿਉਂ ਨਹੀਂ, ਉਹਨੂੰ ਬਣਾ ਲਓ ਜੰਗ ਦਾ ਮੈਦਾਨ, ਪਰ punjab ਦੀ ਧਰਤੀ ਨੂੰ ਜੰਗ ਦੀ ਪ੍ਰਯੋਗਸ਼ਾਲਾ ਬਣਾਉਣਾ ਇਹ ਕੋਈ ਚੰਗੀ ਗੱਲ ਨਹੀਂ ਹੈਗੀ। ਉਧਰ ਵਾਲੇ ਜਿਹੜੇ ਹੈਗੇ ਆ, ਉਧਰ ਵਾਲੇ ਭਾਵ ਕਿ ਲਹਿੰਦਾ punjab, ਪਾਕਿਸਤਾਨ ਵਾਲੇ, ਹੁਣ ਉਹ ਵੀ ਜੇ ਵੱਖ-ਵੱਖ ਹੋਰ ਮੁਲਕਾਂ ਦੀ ਮਦਦ ਦੇ ਨਾਲ ਗੋਲਾ ਬਰੂਦ, ਅਸਲਾ ਜਾਂ ਜੋ ਕੁਝ ਵੀ ਉਹਨਾਂ ਦੇ ਕੋਲ ਜੰਗ ਦੇ ਵਾਸਤੇ ਸਮਾਨ ਲੋੜੀਂਦਾ ਹੁੰਦਾ ਹੈਗਾ, ਉਹ ਜੇ ਇੱਧਰਲੇ ਪਾਸੇ ਵਾਲਿਆਂ ਨਾਲ ਲੜਦੇ ਆ ਤਾਂ ਤਾਂ ਵੀ ਉਹ ਆਪਣਾ ਪ੍ਰੀਖਣ ਪ੍ਰਯੋਗਸ਼ਾਲਾ punjab ਦੀ ਧਰਤੀ ਨੂੰ ਬਣਾਉਂਦੇ ਆ, ਤੇ ਇੱਧਰ ਵਾਲੇ ਜਿਹੜੇ ਹੈਗੇ ਆ ਉਹ ਵੀ ਘਾਟਾ ਤੇ ਨੁਕਸਾਨ ਕਿਹਦਾ ਹੁੰਦਾ ਹੈਗਾ? ਸਾਡਾ, ਪੰਜਾਬੀਆਂ ਦਾ, punjab ਦਾ ਨੁਕਸਾਨ ਹੁੰਦਾ ਹੈਗਾ। ਇੱਦਾਂ ਦੀ ਗੱਲ ਆਪਾਂ ਕਰਦੇ ਹਾਂ। ਖੈਰ ਟੁੱਕ ਮਾਤਰ ਦੀ ਗੱਲ ਕਰਾਂ, ਜ਼ਿਆਦਾ ਨਾ ਕਰਾਂ, ਹੋ ਸਕਦਾ ਫਿਰ ਆਹ ਜਿਹੜੀ ਵੀਡੀਓ ਹੈਗੀ ਆ ਇਹਨੂੰ ਵੀ ਅਗਲੇ ਨਾ ਜਾਣ ਦੇਣ। ਹੁਣ ਜਿਹੜੇ ਚੈਨਲ ਇੱਦਾਂ ਦੀਆਂ ਗੱਲਾਂ ਕਰਦੇ ਆ, ਇਹ ਕਰ ਦਿਆ, ਵੋ ਕਰ ਦਿਆ, ਘੁਸ ਗਏ, ਅੰਦਰ ਤੱਕ ਚਲੇ ਗਏ, ਅੰਦਰ ਤੱਕ ਜਿਹੜੇ ਚਲੇ ਗਏ ਸੀਗੇ ਫਿਰ ਉਹ ਬਾਹਰ ਆ ਗਏ।
ਜਾਂ ਉਹਨਾਂ ਨੇ ਹੱਲੇ ਉੱਥੇ ਫੜ ਕੇ ਰੱਖੇ ਹੋਏ ਆ? ਮੈਂ ਮੀਡੀਆ ਦੀ ਗੱਲ ਕਰਦਾ ਪਿਆ। ਮੀਡੀਆ ਵਾਲੇ ਜਿਹੜੇ ਆ ਸਟੂਡੀਓ ਦੇ ਵਿੱਚ ਬੈਠ ਕੇ ਕਿੱਦਾਂ ਮਾਹੌਲ ਸਿਰਜਦੇ ਹੈਗੇ ਆ, ਕਿੱਦਾਂ ਇੱਕ ਨੈਰੇਟਿਵ, ਕਿੱਦਾਂ ਤੁਹਾਡੇ ਦਿਮਾਗਾਂ ਦੇ ਨਾਲ ਉਹ ਖੇਡਦੇ ਹੈਗੇ ਆ। ਇੱਕ ਬਿਰਤਾਂਤ ਉਹਨਾਂ ਵੱਲੋਂ ਸਿਰਜਣ ਦੇ ਕੇਵਲ ਯਤਨ ਨਹੀਂ ਕੀਤੇ ਜਾਂਦੇ, ਉਹਨਾਂ ਵੱਲੋਂ ਯਤਨ ਕੀਤੇ ਜਾਂਦੇ ਆ ਔਰ ਉਹਨਾਂ ਦੇ ਯਤਨ ਕਾਮਯਾਬ ਹੁੰਦੇ ਆ। ਕਾਮਯਾਬ ਕਿਉਂ ਹੁੰਦੇ ਆ ਭਲਾ? ਕਿਉਂਕਿ ਅਸੀਂ ਉਹਨਾਂ ਵੱਲੋਂ ਸੁਣਾਈਆਂ ਜਾਂਦੀਆਂ ਖਬਰਾਂ, ਉਹਨਾਂ ਵੱਲੋਂ ਕੀਤੀਆਂ ਜਾਂਦੀਆਂ ਡਿਬੇਟਾਂ, ਅਸੀਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਗੰਭੀਰਤਾ ਨਾਲ ਲੈਂਦੇ ਆ। ਵੱਡੀ ਗਿਣਤੀ ਵਿੱਚ ਲੋਕ ਅਸੀਂ ਉਸੇ ਰੰਗ ਵਿੱਚ ਰੰਗ ਹੋ ਜਾਂਦੇ ਆ। ਕੰਪੈਰੀਜ਼ਨ ਦੀ ਜਿਹੜੀ ਮੈਂ ਗੱਲ ਕਰਨ ਲੱਗਾ ਸੀਗਾ, ਹੁਣ ਜਿਹੜੇ ਤਾਂ ਸ਼ਰਾਬਾਂ ਦੇ ਨਾਲ ਜਿਨ੍ਹਾਂ ਦੀ ਮੌਤ ਹੋਈ ਹੈ, ਆਹ ਜਿਹੜਾ ਸਲੋਗਨ ਕਿਸੇ ਨੇ ਲਿਖ ਕੇ ਪਾਇਆ ਕਿ ਪਾਪਾ ਜੀ, ਹੁਣ ਕੰਮ ਕਹਿੰਦੇ ਉਲਟ ਹੋ ਗਿਆ, ਸਲੋਗਨ ਹੁਣ ਬਣ ਗਿਆ, ਪਾਪਾ ਜੀ ਤੁਸੀਂ ਰੱਜ ਰੱਜ ਕੇ ਪੀਓ ਸ਼ਰਾਬ, ਸਾਡੇ ਲਈ 10 ਲੱਖ ਰੁਪਏ ਤੇ ਨੌਕਰੀ ਦਾ ਕਰ ਦਿਓ ਜੁਗਾੜ। ਕਿਉਂਕਿ ਜਿਨ੍ਹਾਂ ਦੀ ਸ਼ਰਾਬ ਦੇ ਨਾਲ ਮੌਤ ਹੋਈ ਹੈ, ਮੌਤ ਭਾਵੇਂ ਜਿਹਦੇ ਵੀ ਘਰ ਦੇ ਵਿੱਚ ਹੋਵੇ, ਜਿਸ ਵਜ੍ਹਾ ਕਰਕੇ ਮਰਜ਼ੀ ਹੋਵੇ, ਪਰਿਵਾਰ ਨੂੰ ਪੁੱਛਿਆ ਜਾਣੀ ਹੈ, ਪਰਿਵਾਰ ਦੇ ਜੀਆਂ ਦੇ ਉੱਪਰ ਕੀ ਬੀਤਦੀ ਹੈ। ਘਰ ਦੇ ਵਿੱਚ ਕੋਈ ਨਿਕੰਮਾ ਬੰਦਾ ਹੋਵੇ ਨਾ, ਬਹੁਤ ਜ਼ਿਆਦਾ ਮਾੜੀ ਤਬੀਅਤ ਦਾ ਮਾਲਕ ਵੀ ਹੋਵੇ, ਉਹਦੀ ਵੀ ਜੇ ਮੌਤ ਹੋ ਜਾਵੇ ਤਾਂ ਕੋਈ ਨਾ ਕੋਈ ਚੰਗੀ ਗੱਲ ਤਾਂ ਹੁੰਦੀ ਆ ਨਾ ਉਹਦੀ ਜ਼ਿੰਦਗੀ ਦੇ ਵਿੱਚ, ਬੜੀ ਚੇਤੇ ਆਉਂਦੀ ਹੈ ਜਿਹੜੇ ਪਰਿਵਾਰ ਦੇ ਪਿੱਛੇ ਜੀਅ ਬਚ ਜਾਂਦੇ ਆ। ਆਪਾਂ ਇਹ ਗੱਲ ਮੰਨਦੇ ਆ, ਆਪਾਂ ਇਹ ਗੱਲ ਕਰਦੇ ਆ ਕਿ ਪਰਿਵਾਰ ਦੇ ਜਿਹੜੇ ਪਿੱਛੇ ਜੀਅ ਨੇ, ਉਹਨਾਂ ਨੂੰ ਜੇ ਸਰਕਾਰ ਸਾਂਭੇ, ਉਹਨਾਂ ਨੂੰ ਜੇ ਸਰਕਾਰ ਨੌਕਰੀਆਂ ਦੇਵੇ, ਉਹਨਾਂ ਦੇ ਬੱਚਿਆਂ ਦੀ ਪਰਵਰਿਸ਼ ਕਰਨ ਦਾ ਜੇ ਕੋਈ ਜੁਗਾੜ ਕਰੇ ਤਾਂ ਇਹ ਬਹੁਤ ਚੰਗੀ ਗੱਲ ਹੈ, ਸ਼ਲਾਘਾ ਕਰਨੀ ਬਣਦੀ ਹੈ। ਇਹਨਾਂ ਨੇ ਕੀ ਕੀਤਾ ਹੈਗਾ, 10-10 ਲੱਖ ਰੁਪਏ ਦੀ ਮਦਦ ਤੋਂ ਇਲਾਵਾ bhagwant mann ਹੁਣਾਂ ਨੇ ਐਲਾਨ ਕੀਤਾ ਹੈਗਾ ਕਿ ਜਿਹੜੇ ਉਹਨਾਂ ਦੇ ਬੱਚੇ ਹੈਗੇ ਆ, ਉਹਨਾਂ ਦੀ ਸਾਰੀ ਪੜ੍ਹਾਈ ਦਾ ਇੰਤਜ਼ਾਮ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਬਲੱਡ ਰਿਲੇਸ਼ਨ ਉਹਨਾਂ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਦੇ ਖੂਨ ਦੇ ਰਿਸ਼ਤੇ ਨਾਲ ਸੰਬੰਧਿਤ ਜਿਹੜੇ ਵੀ ਕੋਈ ਰਿਸ਼ਤੇਦਾਰ ਹੈਗੇ ਆ, ਉਹਨਾਂ ਵਿੱਚੋਂ ਕਹਿੰਦੇ ਨੌਕਰੀ ਦੇ ਕਾਬਲ ਜਿਹੜੇ ਹੈਗੇ ਆ, ਉਹਨਾਂ ਨੂੰ ਆਪਾਂ ਨੌਕਰੀ ਦੇ ਵਾਸਤੇ ਵੀ ਆਪਾਂ ਯਤਨ ਕਰਾਂਗੇ। ਉਹਨਾਂ ਨੇ ਵਿੱਚ ਇੱਕਾ ਦੁੱਕਾ ਜ਼ਿਕਰ ਵੀ ਕੀਤਾ ਹੈਗਾ, ਕਹਿੰਦੇ ਕਿ ਕੁਝ ਹੈਗੇ ਆ ਜਿਹਨਾਂ ਨੇ ਕੋਈ ਪਲੱਸ 2 ਕੀਤੀ ਹੈਗੀ ਆ, ਕਹਿੰਦੇ ਆਪਾਂ ਸੋਚਦੇ ਪਏ ਉਹਨਾਂ ਨੂੰ ਨੌਕਰੀ, ਪਰ ਕਹਿੰਦੇ ਫਿਰ ਮੈਂ ਸੋਚਦਾ ਹੈਗਾ ਕਿ ਉਹ 2-3 ਸਾਲ ਹੋਰ ਪੜ੍ਹਾਈ ਕਰ ਲੈਣ ਤਾਂ ਜੋ ਉਹਨਾਂ ਨੂੰ ਜਰਾ ਕੁ ਜ਼ਿਆਦਾ ਵਧੀਆ ਨੌਕਰੀ ਮਿਲ ਸਕੇ। ਵਧੀਆ ਗੱਲ ਹੈ, ਚੰਗੀ ਗੱਲ ਹੈ ਜੀ। ਪਰ ਹੁਣ ਲੋਕ ਗੱਲਾਂ ਕਰਦੇ ਆ ਭਗਵੰਤ ਮਾਨ ਜੀ, ਉਹ ਕਹਿੰਦੇ ਵੀ ਜਿਹੜੇ ਇੱਦਾਂ ਸ਼ਰਾਬਾਂ ਦੇ ਨਾਲ ਮਰਦੇ ਆ, ਉਹਨਾਂ ਨੂੰ 10-10 ਲੱਖ ਤੇ ਨੌਕਰੀਆਂ, ਤੇ ਦੂਏ ਬੰਨੇ ਜਿਹੜੀ ਆ ਜੰਗ ਦੀ ਆਪਾਂ ਗੱਲ ਕਰਦੇ ਪਏ ਆ, punjab ਦੇ ਲੋਕਾਂ ਨੇ ਤਾਂ ਨਹੀਂ ਜੰਗ, punjab ਦੇ ਲੋਕ ਤਾਂ ਨਹੀਂ ਜੰਗ ਚਾਹੁੰਦੇ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੰਗ ਹੈ ਔਰ ਜਿਹੜੇ punjab ਦੇ ਲੋਕ ਪ੍ਰਭਾਵਿਤ ਹੋਏ, ਤੁਸੀਂ ਦੇਖਿਆ ਪਿੱਛੇ ਜਿਹੇ punjab ਦੇ ਕਈ ਲੋਕ ਪ੍ਰਭਾਵਿਤ ਹੋਏ, ਇੱਕ ਪਰਿਵਾਰ ਦੇ ਜੀ ਉੱਥੇ ਕੋਈ ਇੱਦਾਂ ਦੀ ਘਟਨਾ ਵਾਪਰੀ ਤੇ ਉਹ ਉਹਦੀ ਚਪੇਟ ਦੇ ਵਿੱਚ ਆ ਗਏ। ਉਹਨਾਂ ਦੇ ਵਿੱਚੋਂ ਇੱਕ ਮਾਈ ਪਿੰਡ khai ਤੋਂ ਉਹ ਚੜ੍ਹਾਈ ਕਰ ਗਏ ਆ। ਜਦੋਂ ਚੜ੍ਹਾਈ ਕਰ ਗਏ ਤੇ ਹੁਣ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਗੱਲ ਤੁਰਦੀ ਆ, ਕਹਿੰਦੇ ਕਿ 5 ਲੱਖ ਰੁਪਏ ਦਾ ਮੁਆਵਜ਼ਾ। ਹੁਣ ਉੱਥੇ 5 ਲੱਖ ਰੁਪਏ ਤੇ ਸ਼ਰਾਬ ਪੀਣ ਵਾਲਿਆਂ ਨੂੰ 10 ਲੱਖ। ਹੁਣ ਸ਼ਰਾਬ ਪੀਣ ਵਾਲੇ ਜਿਹੜੇ ਹੈਗੇ ਆ ਭਾਈ, ਕੋਈ ਇਤਰਾਜ਼ ਨਾ ਕਰਿਓ ਕਿ ਸਾਡੇ 10 ਲੱਖ ਸੱਜਣਾ ਤੈਨੂੰ ਕਾਹਨੂੰ ਚੁੱਭਦੇ ਆ। ਮੈਂ ਕਹਿੰਦਾ 10 ਲੱਖ ਦੀ ਬਜਾਏ ਉਹਨਾਂ ਨੂੰ 20 ਮਿਲਣ, ਪਰ 20 ਮਿਲਣ, ਪਰ ਸਲੋਗਨ ਕਿਤੇ ਇੱਦਾਂ ਦੇ ਨਾ ਹੋ ਜਾਣ ਵੀ ਬੱਚਿਆਂ ਨੂੰ ਐਂ ਲੱਗਣ ਲੱਗ ਪਏ ਕਿ ਜਿੱਦਾਂ ਉਹ ਇੱਕ ਕਹਾਵਤ ਜਿਹੀ ਹੈਗੀ ਆ ਕਿ ਹਾਥੀ ਪਤਾ ਨਹੀਂ ਜਿਉਂਦਾ ਲੱਖ ਦਾ ਤੇ ਮਰਿਆ 1.25 ਲੱਖ ਦਾ, ਇੱਦਾਂ ਦੀ ਖਰੇ ਕੋਈ ਕਹਾਵਤ ਹੈਗੀ ਆ। ਹੁਣ ਕਿਤੇ ਸੱਚੀ ਨਾ ਨਿਆਣੇ ਇਹ ਕਹਿਣ ਲੱਗ ਪੈਣ ਕਿਉਂਕਿ ਘਰਾਂ ਦੇ ਹਾਲਾਤ ਜਿਨ੍ਹਾਂ ਦੇ ਆ ਨਾ, ਜਿਨ੍ਹਾਂ ਦੇ ਘਰ ਬਾਪੂ ਸ਼ਰਾਬ ਪੀਣ ਦਾ ਬਹੁਤ ਜ਼ਿਆਦਾ ਆਦੀ ਆ, ਘਰ ਵਿੱਚ ਕੁੱਤ ਕਲੇਸ਼ ਪੂਰਾ ਪਾ ਕੇ ਰੱਖਦਾ, ਸ਼ਾਮਾਂ ਨੂੰ ਪਤਾ ਲੱਗਦਾ ਘਰ ਨਿਆਣੇ ਜਦੋਂ ਕੰਧਾਂ ਦੇ ਨਾਲ ਲੁਕ ਲੁਕ ਕੇ ਖੂੰਜਿਆਂ 'ਚ ਵੜਨ ਡਏ ਹੁੰਦੇ ਆ ਕਿ ਭਾਪੇ ਦੇ ਆਉਣ ਦਾ ਟਾਈਮ ਹੋ ਗਿਆ, ਉਹਨਾਂ ਨਿਆਣਿਆਂ ਨੂੰ ਪੁੱਛਿਆ ਜਾਣੀਏ, ਕਿਤੇ ਇਹ ਨਾ ਹੋਵੇ ਕਿ ਉਹਨਾਂ ਦੇ ਇੱਥੇ ਜ਼ਿਹਨ ਦੇ ਵਿੱਚ ਪੱਕਾ ਫਿੱਟ ਹੋ ਜਾਵੇ ਕਿ ਜੇ ਭਾਪਾ ਸਾਡਾ ਜ਼ਹਿਰੀਲੀ ਸ਼ਰਾਬ ਦੇ ਨਾਲ ਚੜ੍ਹਾਈ ਕਰ ਜਾਵੇ, ਸੱਚੀ ਕਰ ਜਾਵੇ ਜੇ ਕਿਧਰੇ, ਤਾਂ 20-20 ਲੱਖ ਰੁਪਏ ਮਿਲ ਸਕਦਾ, ਸਾਨੂੰ ਨੌਕਰੀ ਮਿਲ ਸਕਦੀ ਆ, ਉੱਦਾਂ ਤਾਂ ਸਾਨੂੰ ਨੌਕਰੀ ਨਹੀਂ ਮਿਲਣੀ ਹੈਗੀ। ਕਿਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਆਹ ਨਾ ਆ ਜਾਵੇ। ਮੇਰੇ ਕਹਿਣ ਦਾ ਭਾਵ ਇਹ ਹੈਗਾ ਕਿ ਸੁਧਾਰ ਕਰਨ ਦੀ ਜ਼ਰੂਰਤ ਹੈ। punjab ਦੀ ਧਰਤੀ ਜਿਹਨੂੰ ਆਪਾਂ ਕਹਿੰਦੇ ਕਿ punjab ਵਸਦਾ ਗੁਰਾਂ ਦੇ ਨਾਂ ਤੇ, ਇੱਥੇ ਨਸ਼ੇ ਹੋਣੇ ਹੀ ਨਹੀਂ ਚਾਹੀਦੇ। ਆਪਣਾ punjab ਹੋਵੇ, ਘਰ ਦੀ ਸ਼ਰਾਬ ਕਿਉਂ ਹੋਵੇ ਬਈ? ਆਪਣਾ punjab, ਘਰ ਦੀ ਸ਼ਰਾਬ ਕਿਉਂ ਹੋਵੇ? ਭਾਵੇਂ ਘਰ ਦੀ ਹੋਵੇ ਤੇ ਭਾਵੇਂ ਸਰਕਾਰੀ ਹੋਵੇ, ਹੋਵੇ ਹੀ ਕਿਉਂ? ਇੱਥੇ ਤਾਂ ਅੰਮ੍ਰਿਤਸਰ ਸਾਹਿਬ ਵਰਗੇ ਪਾਵਨ ਪਵਿੱਤਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਅਗਲੇ ਦੇਣ ਨੂੰ ਤਿਆਰ ਨਾ ਹੋਣ, ਜੇ ਇੱਦਾਂ ਦੇ ਹਾਲਾਤ ਹੋਣ ਜੇ ਸਾਡੇ ਇੱਥੋਂ ਦੀਆਂ ਹਕੂਮਤਾਂ ਦੇ, ਇੱਥੋਂ ਦੀਆਂ ਸਰਕਾਰਾਂ ਦੇ, ਤਾਂ ਬਹੁਤ ਜ਼ਿਆਦਾ ਮਾੜੀ ਗੱਲ ਹੈਗੀ ਆ। ਹੁਣ ਜਿਹੜਾ 5 ਲੱਖ ਮੁਆਵਜ਼ਾ ਜਦੋਂ ਮਾਤਾ ਜੀ ਚੜ੍ਹਾਈ ਕਰ ਗਏ ਹੈਗੇ ਆ, ਉਹ ਤੇ ਜੰਗ ਦਾ ਮਸਲਾ ਸੀਗਾ ਨਾ, ਉਹਦੇ ਵਿੱਚ ਉਹਦਾ ਵੀ ਜਿਹੜਾ ਭਾਰ ਹੈਗਾ ਜਾਂ ਜਿਹੜਾ ਪਹਿਲਾਂ ਵੀ ਭਾਰ ਸ਼ਰਾਬ ਵਾਲਾ ਵੀ, ਉਹ ਭਾਰ ਕਿਹਦੇ ਤੇ ਪੈਣਾ ਭਲਾ? punjab ਅਤੇ ਪੰਜਾਬੀਆਂ ਦੇ ਉੱਪਰ ਪੈਣਾ ਉਹਦਾ ਭਾਰ। ਹੁਣ bhagwant mann ਹੁਣਾਂ ਨੇ ਇੱਦਾਂ ਦਾ ਕੁਝ ਵੀ ਨਹੀਂ ਕੀਤਾ ਹੈਗਾ ਕਿ ਜਿਹੜੇ ਉਹ ਜੰਗ ਦੇ ਵਜ੍ਹਾ ਕਰਕੇ ਪ੍ਰਭਾਵਿਤ ਹੋਏ ਆ ਵੀ ਆਪਾਂ ਸ਼ਰਾਬੀਆਂ ਦੇ ਬਰਾਬਰ ਹੀ ਕਰ ਲੈਂਦੇ, ਚਲੋ ਮਾੜਾ ਮੋਟਾ, ਇੱਦਾਂ ਦਾ ਵੀ ਕੁਝ ਨਹੀਂ। ਵੀ ਉਹਨਾਂ ਨੂੰ ਕਹੋ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਜਾਂ ਪਾਕਿਸਤਾਨ ਦੇ ਨਾਲ ਆ ਸਾਰਾ ਕੁਝ ਤੁਹਾਡਾ ਚੱਲਦਾ ਹੈਗਾ ਤੇ ਤੁਸੀਂ ਵੀ ਯੋਗਦਾਨ ਪਾਓ ਨਾ। punjab ਦੇ ਲੋਕ ਥੋੜ੍ਹੀ ਜੰਗ ਚਾਹੁੰਦੇ ਆ, ਉਹ ਪਰਿਵਾਰ ਨੇ ਜੰਗ ਚਾਹੀ ਸੀਗੀ ਭਲਾ, ਉਹ ਜੰਗ ਦਾ ਹਿੱਸਾ। ਅੱਛਾ, ਇੱਕ ਗੱਲ ਹੋਰ ਹੈਗੀ ਆ ਮੇਰੇ ਸਾਹਮਣੇ, ਫਿਰ ਆਪਾਂ ਸਮਾਪਤੀ ਵੱਲ ਨੂੰ ਵਧਦੇ ਹਾਂ। ਇੱਕ ਨਾ ਹੋਰ ਮੇਰੀ ਜਾਣਕਾਰੀ ਵਿੱਚ ਗੱਲ ਆਈ ਹੈਗੀ ਆ, ਜਦੋਂ ਦੀ ਗੱਲ ਹੈਗੀ ਆ ਉਦੋਂ ਤੱਕ ਤਾਂ ਇੱਦਾਂ ਸੀਗਾ, ਉਸ ਤੋਂ ਬਾਅਦ ਹੋ ਸਕਦਾ ਕਿਸੇ ਨੇ ਸਾਰ ਲੈ ਲਈ ਹੋਵੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਹਾਲੇ ਮੇਰੇ ਕੋਲ ਜਾਣਕਾਰੀ ਹੈ ਨਹੀਂ। ਅੱਗ ਬੁਝਾਊ ਦਸਤੇ ਦਾ ਇੱਕ ਨੌਜਵਾਨ ਜਿਹੜਾ ਕਿ ਮੋਗੇ ਦੇ ਵਿੱਚ ਡਿਊਟੀ ਕਰਦਾ ਹੋਇਆ ਆਪਣੀ ਡਿਊਟੀ ਤੋਂ ਕੁਰਬਾਨ ਹੋ ਗਿਆ। ਉਹਦੀ ਇਲਾਜ ਦੇ ਦੌਰਾਨ ਕਿਸੇ ਨੇ ਚੰਗੀ ਤਰ੍ਹਾਂ ਕੋਈ ਸਾਰ ਨਹੀਂ ਲਈ, ਉਹਦੇ ਸਾਥੀ ਬਹੁਤ ਤਰਲੇ ਮਾਰਦੇ ਰਹੇ। ਇਹ ਕਿੱਡਾ ਵੱਡਾ ਧੱਕਾ ਹੈਗਾ ਕਿ ਲੋਕਾਂ ਦੀ ਜਿੰਦ ਹੀ ਨਹੀਂ, ਮਾਲ ਅਸਬਾਬ ਨੂੰ ਬਚਾਉਣ ਲਈ ਖੁਦ ਨੂੰ ਦਾਅ 'ਤੇ ਲਾਉਣ ਵਾਲੇ ਇਹਨਾਂ ਕੱਚੇ ਮੁਲਾਜ਼ਮ, ਕੱਚਾ ਮੁਲਾਜ਼ਮ ਸੀਗਾ ਜੀ ਉਹ, ਉਹਨਾਂ ਦਾ ਨਿਗੂਣੀ ਜਿਹੀ ਸੈਲਰੀ, ਭਾਵ ਕਿ 11,000 ਰੁਪਏ ਦੀ ਉਹਨਾਂ ਦੀ ਕੇਵਲ ਸੈਲਰੀ, ਉਹਦੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ। ਇਹੀ ਹਾਲ ਬਿਜਲੀ ਦੇ ਕੰਮ ਆ ਤੇ ਇਹਨਾਂ ਦੇ ਕੋਲ ਨਾ ਤਾਂ ਪੂਰੇ ਸੇਫਟੀ ਗਾਰਡ ਹੈਗੇ ਆ ਤੇ ਨਾ ਹੀ ਚੜ੍ਹਾਈ ਕਰ ਜਾਣ ਦੇ ਮਗਰੋਂ ਪਰਿਵਾਰ ਦੀ ਕੋਈ ਸਦੀਵੀ ਪੈਸੇ ਧੇਲੇ ਦੀ ਸੁਰੱਖਿਆ ਆ। ਇੱਕ ਰੈਗੂਲਰ ਮੁਲਾਜ਼ਮ ਸ਼ਹੀਦ ਹੋਣ ਤੇ ਕਰੋੜ ਤੇ ਦੂਜੇ ਤੇ ਪਤਾ ਨਹੀਂ ਕੀ ਦੇਣਾ ਹੈਗਾ ਤੇ ਕੀ ਨਹੀਂ ਦੇਣਾ ਹੈਗਾ। ਇਹ ਡਿਊਟੀ ਦੇ ਵਾਸਤੇ ਦਿੱਤੀ ਕੁਰਬਾਨੀ ਵਿੱਚ ਵੀ ਭੇਦਭਾਵ ਹੈਗਾ, ਇੱਦਾਂ ਲੋਕ ਸੋਚਦੇ ਹੈਗੇ ਆ ਔਰ ਲੋਕਾਂ ਦਾ ਇਸ ਤਰੀਕੇ ਦੇ ਨਾਲ ਸੋਚਣਾ ਬਣਦਾ। ਪਰ ਸਰਕਾਰਾਂ ਨੂੰ ਜ਼ਰੂਰ ਚਾਹੀਦਾ ਹੈਗਾ ਕਿ ਲੋਕ ਇੱਦਾਂ ਨਾ ਸੋਚਣ। ਜੇ ਤੁਸੀਂ ਸੱਚੀ ਸੋਚਦੇ ਹੋ ਜਾਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਦੇ ਦਿਲ ਦੇ ਵਿੱਚ ਆਪਾਂ ਥਾਂ ਬਣਾ ਸਕੀਏ, ਤਾਂ ਉਹਦੇ ਲਈ ਉਹ ਕੰਮ ਕੀਤੇ ਜਾਣ ਦੀ ਜ਼ਰੂਰਤ ਹੈ ਜਿਹੜੇ punjab ਜਾਂ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਤੁਸੀਂ ਸਰਕਾਰ ਬਣਾਉਂਦੇ ਹੋ, ਉਸ ਸੂਬੇ ਦੇ ਲੋਕਾਂ ਦੇ ਹਿੱਤ ਵਿੱਚ ਜਿਹੜੀ ਗੱਲ ਹੋਵੇ ਉਹ ਕੀਤੇ ਜਾਣ ਦੀ ਜ਼ਰੂਰਤ ਹੁੰਦੀ ਹੈ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸ਼ਰਾਬ ਪੀਣ ਦੇ ਕੋਈ ਆਦੀ ਆ ਜਾਂ ਕੋਈ ਨਸ਼ੇ ਕਰਨ ਦਾ ਆਦੀ ਹੈਗਾ, ਉਹਨੂੰ ਸਰਕਾਰੀ ਲਾਇਸੈਂਸ ਦੇ ਦਿਓ।
ਜੇ ਕੋਈ ਮਾੜੀ ਅਲਾਮਤ ਹੈਗੀ ਆ, ਉਹਨੂੰ ਹਟਾਉਣ ਦੇ ਯਤਨ ਕੀਤੇ ਜਾਣੇ ਚਾਹੀਦੇ ਹੁੰਦੇ ਆ। ਸ਼ਰਾਬ ਦੇ ਠੇਕੇ ਉਹ ਲੁਕੋ ਦਿਓ ਕਿਧਰੇ, ਉਹਨਾਂ ਨੂੰ ਜਗਮਗ ਜਗਮਗ ਰਾਤ ਨੂੰ। ਮੈਂ ਜੇ ਕਿਸੇ ਨੂੰ ਲੱਗੇ ਝੂਠ ਬੋਲਦਾ ਜਾਂ ਕਿਸੇ ਨੂੰ ਲੱਗੇ ਕਿ ਗਲਤ ਗੱਲ ਹੈਗੀ ਆ, ਤਾਂ ਤੁਸੀਂ ਮੈਨੂੰ ਦੱਸ ਦਿਓ। ਅੱਛਾ, ਜਿਹੜੇ ਬੰਦੇ ਸ਼ਰਾਬ ਪੀਣ ਦੇ ਆਦੀ ਆ ਨਾ, ਉਹਨਾਂ ਨੂੰ ਹੋ ਸਕਦਾ ਮੈਂ ਅੱਜ ਬਹੁਤ ਬੁਰਾ ਲੱਗਦਾ ਹੋਵਾਂ। ਕਈ ਸੱਜਣ ਹੈਗੇ ਆ, ਉਹ ਫੋਨ ਵੀ ਕਰਦੇ ਨੇ, "ਸੱਜਣ ਜੀ, ਤੁਹਾਡੀਆਂ ਗੱਲਾਂ ਵਧੀਆ ਹੁੰਦੀਆਂ, ਉੱਦਾਂ ਮੈਂ ਪੀ ਪੂ ਲੈਂਦਾ ਹੈਗਾ।" ਮੈਂ ਕਹਿੰਦਾ ਠੀਕ ਆ। ਅੱਛਾ, ਨਾਲ ਉਹ ਇਹ ਵੀ ਕਹਿੰਦੇ ਹੈਗੇ ਆ, ਉਹ ਕਹਿੰਦੇ ਕਿ ਸਾਨੂੰ ਪਤਾ ਹੈਗਾ ਕਿ ਸਾਨੂੰ ਇਹ ਮਾੜੀ ਅਲਾਮਤ ਚਿੰਬੜ ਚੁੱਕੀ ਆ, ਪਰ ਅਸੀਂ ਇਹ ਤੋਂ ਖਹਿੜਾ ਛੁਡਵਾਉਣਾ ਚਾਹੁੰਦੇ ਆ। ਔਰ ਵੱਡਿਆਂ ਦਾ ਫਰਜ਼ ਬਣਦਾ, ਸਰਕਾਰਾਂ ਦਾ ਫਰਜ਼ ਬਣਦਾ, ਜ਼ਿੰਮੇਵਾਰ ਦਾ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਮਾੜੀ ਅਲਾਮਤ ਦੇ ਵਿੱਚੋਂ ਬਾਹਰ ਕੱਢਣਾ ਆ। ਠੇਕੇ ਸਗੋਂ ਲੁਕੋ ਕੇ ਰੱਖੋ, ਉਹਨਾਂ ਨੂੰ ਠੇਕਿਆਂ ਤੱਕ ਜਾਣ ਦੇ ਵਿੱਚ ਥੋੜ੍ਹੀ ਜਿਹੀ ਪਰੇਸ਼ਾਨੀ ਹੋਵੇ, ਥੋੜ੍ਹੀ ਜਿਹੀ ਦਿੱਕਤ ਹੋਵੇ, ਉਹਨਾਂ ਨੂੰ ਠੇਕੇ ਸਹਿਜੇ ਕਿਤੇ ਲੱਭਣ ਨਾ, ਪਰ ਜਗਮਗ ਜਗਮਗ ਕਰਦੇ ਠੇਕੇ। ਕਈ ਜਿਹੜੇ ਹੈਗੇ ਆ ਸਕੂਲਾਂ ਦੇ ਲਾਗੇ ਠੇਕੇ, ਲੋਕਾਂ ਨੂੰ ਯਤਨ ਕਰ ਕਰਕੇ, ਗੁਰੂ ਘਰਾਂ ਦੇ ਲਾਗੇ ਠੇਕੇ, ਯਤਨ ਕਰ ਕਰਕੇ ਲੋਕਾਂ ਨੂੰ ਹਟਵਾਉਣੇ ਪੈਂਦੇ ਆ ਕਿ ਭਰਾਵੋ, ਗੁਰੂ ਘਰ ਦੇ ਲਾਗਿਓਂ ਚੱਕ ਲਓ, ਸਕੂਲ ਦੇ ਲਾਗਿਓਂ ਚੱਕ ਲਿਓ ਇਹਨੂੰ ਠੇਕੇ ਨੂੰ। ਰਿਹਾਇਸ਼ੀ ਇਲਾਕਾ ਜਿਹੜਾ ਹੈਗਾ ਆ ਬਹੁਤ, ਉੱਥੇ ਲਾਗਿਓਂ ਚੱਕ ਲਓ। ਬੱਚਿਆਂ ਨੇ ਸਕੂਲ ਨੂੰ ਜਦੋਂ ਜਾਣਾ ਹੁੰਦਾ, ਉਹਦੇ ਮੋਹਰਿਓਂ ਲੰਘ ਕੇ ਜਾਣਾ ਪੈਂਦਾ ਬੱਚਿਆਂ ਨੂੰ ਕਈ ਵਾਰ। ਕਿਹੋ ਜਿਹਾ ਪ੍ਰਭਾਵ ਪੈਂਦਾ, ਕਿਹੋ ਜਿਹਾ ਅਸਰ ਪੈਂਦਾ, ਬੀਬੀਆਂ ਨੇ ਵੀ ਉੱਥੋਂ ਲੰਘਣਾ ਹੁੰਦਾ। ਸੋ ਬਹੁਤ ਜ਼ਿਆਦਾ ਇਹ ਮਾੜੀ ਗੱਲ ਹੈਗੀ ਆ। ਇਹ ਕੰਪੈਰੀਜ਼ਨ ਦੀ ਇੱਕ ਗੱਲ ਸੀਗੀ, ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਲਈ ਆ। ਇੱਕ ਅਖੀਰਲੀ ਗੱਲ ਕਰਕੇ ਖਿਮਾ ਮੰਗਦੇ ਆ। ਇੱਕ ਸੱਜਣ ਨੇ ਨਾ ਗੱਲ ਲਿਖੀ ਹੈਗੀ ਆ, ਸ਼ਾਇਦ ਮਜ਼ਾਕ ਦੇ ਵਿੱਚ ਲਿਖੀ ਹੋਊਗੀ ਜਾਂ ਜਿੱਦਾਂ ਵੀ ਹੈਗਾ, ਕਈਆਂ ਨੂੰ ਬਿਲਕੁਲ ਹਕੀਕਤ ਲੱਗੀ ਆ। ਮੈਂ ਥੱਲੇ ਕੁਝ ਕਮੈਂਟ ਪੜ੍ਹੇ, ਮੈਨੂੰ ਬੜੀ ਪੜ੍ਹ ਕੇ ਲੱਗਾ, ਮੈਂ ਤੁਹਾਡੇ ਨਾਲ ਵੀ ਗੱਲ ਸਾਂਝੀ ਕਰ ਦਿੰਦਾ। ਪੋਸਟ ਜੋ ਦੋ ਅੱਖਰ ਲਿਖੇ ਹੋਏ ਸੀਗੇ, ਉਹ ਕਹਿੰਦੇ ਕਿ ਸ਼ਰਾਬ ਪੀਣ ਵਾਲੇ ਸ਼ਰਾਬੀ ਦਾ ਮੁੱਲ ਸ਼ਰਾਬੀ ਹੀ ਪਾ ਸਕਦਾ। ਭਾਵ ਉਹਦੇ ਕਹਿਣ ਦਾ ਇਹ ਸੀਗਾ ਕਿ ਜਿਹੜੇ ਸ਼ਰਾਬਾਂ ਦੇ ਨਾਲ ਮਰੇ ਆ, ਉਹਨਾਂ ਦੇ ਪਰਿਵਾਰਾਂ ਦਾ ਮੁੱਲ ਸ਼ਰਾਬੀ ਦਾ ਭਾਵ ਕਿ ਮੁੱਖ ਮੰਤਰੀ punjab bhagwant mann ਕਹਿੰਦੇ ਉਹੀ ਵਧੀਆ ਪਾ ਸਕਦਾ, ਕਹਿੰਦੇ ਉਹਨੇ ਵਧੀਆ ਮੁੱਲ ਪਾਇਆ। ਪਰ ਦੂਏ ਪਾਸੇ ਜਿਹੜੇ ਇਸ ਤਰੀਕੇ ਦੇ ਨਾਲ ਆ ਜੰਗ ਦਾ ਮਾਹੌਲ ਸੀਗਾ, ਉਸ ਦੌਰਾਨ ਜਿਹੜੇ ਪ੍ਰਭਾਵਿਤ ਹੋਏ, ਜਿਹੜੇ ਮਾਤਾ ਦੀ ਚੜ੍ਹਾਈ ਕਰ ਗਏ, ਉਹਨਾਂ ਦੇ ਲਈ ਅੱਧ ਤੋਂ ਵੀ ਥੱਲੇ ਦੀਆਂ ਜੇ ਗੱਲਾਂ ਚੱਲਣ ਤਾਂ ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ। ਇਸ ਕਰਕੇ ਉਹਨਾਂ ਨੇ ਆਹ ਗੱਲ ਲਿਖੀ ਆ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਹੋ, ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਵੀ ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਜਿੰਨੇ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ, ਇਹਨਾਂ ਸਾਰੀਆਂ ਗੱਲਾਂ ਬਾਤਾਂ ਦੇ ਪ੍ਰਤੀ ਤੁਹਾਡੀ ਕੀ ਰਾਏ ਹੈ? ਅਖੀਰ ਦੇ ਵਿੱਚ ਜੇ ਕਿਸੇ ਨੇ ਸਾਡਾ ਆਹ ਵਾਲਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਗੱਲਾਂ ਪਸੰਦ ਆਈਆਂ ਹੋਣ ਤਾਂ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਤੁਸੀਂ ਲਾਈਕ ਵੀ ਜ਼ਰੂਰ ਕਰ ਦਿਓ ਜੇ ਗੱਲਾਂ ਪਸੰਦ ਆਈਆਂ ਹੋਣ ਤਾਂ। ਜੇ ਤੁਹਾਡੇ ਮਨ ਵਿੱਚ ਕੋਈ ਖਾਸ ਗੱਲ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ ਵੀ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ।